ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਭਾਈ ਆਪਾਂ ਅੱਜ ਤੋੜੀਆਂ ਸੀਗੀਆਂ ਮਸੰਮੀਆਂ ਤੇ ਹੋਰ ਵੀ ਬਹੁਤ ਸਾਰੀਆਂ ਲੱਗੀਆਂ, ਤੇ ਐਂ ਜਿਹੜੀਆਂ ਜ਼ਿਆਦਾ ਕਿਰ ਜਾਂਦੀਆਂ ਤੇ ਫਿਰ ਆਪਾਂ ਉਹੀ ਤੋੜ ਕੇ ਖਾ ਲੈਂਦੇ ਆ। ਆਹ ਦੇਖੋ, ਫਲ ਬਹੁਤ ਲੱਗਿਆ ਹੋਇਆ ਹੈ ਨਾ। ਆਹ ਦੇਖੋ ਕਿੰਨਾ ਫਲ ਲੱਗਿਆ ਹੋਇਆ, ਘਰੇਲੂ ਬਗੀਚੀ ਵਿੱਚ ਲੱਗਿਆ ਇਹ ਬੂਟਾ ਸਾਡਾ। ਇੱਧਰ ਵੀ ਤੇ ਇੱਧਰਲੀ ਸਾਈਡ ਵੀ ਆਵੇ, ਦੇਖੋ ਫਲ ਕਿੰਨਾ ਲੱਗਿਆ। ਤੇ ਜਿਹਨੇ ਭਾਈ ਮਸੰਮੀਆਂ ਖਾਣੀਆਂ ਤੇ ਉਹ ਬੂਟਾ ਲਗਾ ਲੈਣ ਆਪਦੇ ਘਰੇ ਤੇ ਖਾਣ। ਤੁਹਾਨੂੰ ਕੀ ਲੱਗਿਆ ਸੀ ਵੀ ਮੈਂ ਕਹੂੰਗੀ ਇੱਥੋਂ ਲੈ ਜਾਓ? ਨਾ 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 ਵੀ, ਇਹ ਤਾਂ ਬਹੁਤ ਮਿਹਨਤ ਕੀਤੀ ਇਸ ਬੂਟੇ ਤੇ, ਫੇਰ ਕਿਤੇ ਜਾ ਕੇ ਫਲ ਲੱਗਿਆ।